ਇਹ ਸ਼ਟਰ ਦੇ ਨਾਲ ਪਾਣੀ ਲੱਗ ਗਿਆ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। 2 ਘੰਟੇ ਦੀ ਹੋਈ ਭਾਰੀ ਬਰਸਾਤ ਕਾਰਨ ਸ਼ਹਿਰ ਕਾਦੀਆਂ ਹੋਇਆ ਜਲ ਥਲ, ਲੋਕਾਂ ਦੇ ਘਰਾਂ ਅਤੇ ਦੁਕਾਨਾਂ ਵਿੱਚ ਵੜਿਆ ਪਾਣੀ। ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਕਿਹਾ ਕਿ 2 ਘੰਟੇ ਬਰਸਾਤ ਹੋਣ ਕਾਰਨ ਲੋਕਾਂ ਦੇ ਘਰਾਂ ਤੇ ਦੁਕਾਨਾਂ ਵਿੱਚ 2-2 ਫੁੱਟ ਪਾਣੀ ਇਕੱਠਾ ਹੋ ਗਿਆ। ਉਹਨਾਂ ਨੇ ਕਿਹਾ, ਕਾਦੀਆਂ ਸ਼ਹਿਰ ਇੱਕ ਵੱਡੇ ਛੱਪੜ ਦਾ ਰੂਪ ਧਾਰਨ ਕਰ ਗਿਆ ਹੈ, ਸਿਰਫ ਮੱਛੀਆਂ ਪਾਉਣ ਨੂੰ ਰਹਿ ਗਈਆਂ ਹਨ। ਉਹਨਾਂ ਦੱਸਿਆ ਕਿ ਸਾਡੇ ਹਲਕਾ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੂੰ ਨਗਰ ਨਿਗਮ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਸ਼ਹਿਰ ਦੀ ਸਾਫ਼ ਸਫਾਈ ਕਰਾਉਣੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਕਾਦੀਆਂ ਵਿੱਚ ਕਈ ਥਾਵਾਂ ਤੇ 2-2 ਫੁੱਟ ਤੇ ਬੁੱਟਰ ਰੋਡ ਤੇ 3-3 ਫੁੱਟ ਤੱਕ ਪਾਣੀ ਜਮ੍ਹਾਂ ਹੋ ਗਿਆ ਹੈ। ਹੈਲੋ, ਤੁਸੀਂ ਵੀ ਦੇਖੋ ਕਾਦੀਆਂ ਸ਼ਹਿਰ ਵਿੱਚ ਪਾਣੀ ਕਿੰਨਾ ਕਿੰਨਾ ਲੋਕਾਂ ਦੇ ਘਰਾਂ ਅਤੇ ਦੁਕਾਨਾਂ ਵਿੱਚ ਵੜਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਸ਼ਟਰ ਦੇ ਨਾਲ ਪਾਣੀ ਲੱਗ ਗਿਆ, ਪਾਣੀ ਬਹੁਤ ਜ਼ਿਆਦਾ ਹੈ।
ਪਾਣੀ ਦੀਆਂ ਲਹਿਰਾਂ ਲਓ ਵਿੱਚ, ਪਾਣੀ ਦੀਆਂ ਲਹਿਰਾਂ।
ਇਹ ਕਿਹਦਾ ਸ਼ਹਿਰ ਕਹਿੰਦੇ ਪਏ ਹੋ?
ਇਹ ਕਾਦੀਆਂ ਵਾਲਾ।
ਕੀ ਹੋਇਆ ਇੱਥੇ ਅੱਜ?
ਅੱਜ ਵੇਖੋ ਪਾਣੀ ਹਜੇ ਘੰਟਾ ਮੀਂਹ ਪਿਆ ਇੱਕ।
ਇੱਥੇ ਐਮਐਲਏ ਕੌਣ ਹੈ?
ਇੱਥੇ ਐਮਐਲਏ ਆਪਣਾ ਫਤਿਹ ਜੰਗ ਸਿੰਘ ਬਾਜਵਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਸਰ?
ਕਹਿਣਾ ਕੀ, ਹਾਲ ਵੇਖ ਲਓ ਆਪਣਾ ਕਾਦੀਆਂ ਦਾ, ਡੁੱਬੇ ਆ।
ਸਾਰੇ ਪਾਸੇ ਪਾਣੀ ਪਾਣੀ ਹੋ ਗਿਆ।
ਪਾਣੀ ਉਹ ਪਾਣੀ ਭਾਟੀ ਸਾਹਿਬ, ਪਾਣੀ ਉਹ ਪਾਣੀ ਹੋ ਗਿਆ।
ਕਹਿਣਾ ਕੀ ਚਾਹੁੰਦੇ ਆ, ਤੁਹਾਡੇ ਸਾਹਮਣੇ ਮਾਹੌਲ ਤੇ ਬਹੁਤ ਵਧੀਆ, ਬਸ ਛੱਪੜ ਬਣਿਆ ਪਿਆ, ਮੱਛੀਆਂ ਪਾਉਣ ਦੀ ਤਿਆਰੀ 'ਚ ਆ ਕਿ ਸਿਆਲ ਆ ਰਿਹਾ, ਸਿਆਲ ਦੇ ਵਿੱਚ ਮੱਛੀਆਂ ਬਸ ਪਾ ਦਿਓ ਤੇ ਸਿਆਲ ਨੂੰ ਫੜ ਕੇ ਬਣਾ ਕੇ ਦਿਖਾਈ ਜਾਓ। ਜਿੱਦਾਂ ਦਾ ਮਾਹੌਲ ਹੈ ਤੁਹਾਡੇ ਸਾਹਮਣੇ ਹੀ ਹੈ। ਬਾਰਿਸ਼ 2 ਘੰਟੇ ਦੀ ਬਾਰਿਸ਼ ਹੈ ਤੇ ਛੱਪੜਾਂ ਦੇ ਛੱਪੜ ਪਾਣੀ ਹੈ।
ਇਹ
ਬਸ ਮੱਛੀਆਂ ਦੀ ਕਮੀ ਰਹਿ ਗਈ ਬਸ। ਤੇ ਆਪਣੇ ਹਿਸਾਬ ਨਾਲ ਤਾਂ ਸਫਾਈ ਕਰਦੇ ਆ, ਲੇਕਿਨ ਬਾਰਿਸ਼ ਬਹੁਤ ਤੇਜ਼ ਪੈ ਰਹੀ ਹੈ ਲਗਾਤਾਰ। ਇਸ ਕਰਕੇ ਹੁਣ ਕੁਦਰਤ ਅੱਗੇ ਜ਼ੋਰ ਨਹੀਂ ਕਿਸੇ ਦਾ ਚੱਲਦਾ। ਉਹ ਵੀ ਆਪਣਾ ਵਾਹ ਪੇਸ਼ ਜ਼ਰੂਰ ਲਾਉਂਦੇ ਨੇ, ਨਾਲੇ ਮੌਜੂਦਾ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਲੇਕਿਨ ਹੁਣ ਬਾਰਿਸ਼ ਇੰਨੀ ਹੋ ਰਹੀ ਹੈ ਕਿ ਉਹਦੇ ਅੱਗੇ ਕੀ ਕਹਿ ਸਕਦੇ ਆ। ਬਾਰਿਸ਼ ਅੱਗੇ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਕਾਦੀਆਂ ਵਿੱਚ ਧਿਆਨ ਦੇਣਾ ਚਾਹੀਦਾ ਇਹਨਾਂ ਨੂੰ, ਸਰਕਾਰਾਂ ਨੂੰ, ਹਨਾ?
ਨਹੀਂ, ਹਾਂਜੀ, ਆਹੋ, ਇਹ ਤੇ ਹੈ।